Bakri Farm ਬਹੁਤ ਲੋਕ ਕਰਦੇ ਨੇ। ਜਿੱਥੇ ਲੋਕ ਫੇਲ ਹੁੰਦੇ ਨੇ, ਉੱਥੇ ਲੋਕ ਬਹੁਤ ਸਾਰੇ, ਜਿਵੇਂ ਹਰ ਖਿੱਤੇ ਦੇ ਵਿੱਚ, ਹਰ ਖੇਤਰ ਦੇ ਵਿੱਚ ਲੋਕ ਕਾਮਯਾਬ ਹੁੰਦੇ ਨੇ, ਇਸੇ ਤਰ੍ਹਾਂ Bakri Farm ਦੇ ਵਿੱਚ ਵੀ ਬਹੁਤ ਸਾਰੇ ਲੋਕ ਕਾਮਯਾਬ ਹੋ ਰਹੇ ਨੇ, ਮਿਹਨਤਾਂ ਕਰ ਰਹੇ ਨੇ।
ਕੱਲਾ ਬੱਕਰੀ ਕਿੱਤਾ ਪਾਲ ਲੈਣਾ, ਬੱਕਰੀ ਖਰੀਦ ਲੈਣੀ ਜਾਂ ਬੱਕਰੀ ਪਾਲ ਲੈਣੀ, ਉਹਨੂੰ ਬੱਕਰੀ ਕਿੱਤੇ ਦੇ ਨਾਲ ਨਹੀਂ ਕੱਲਾ ਜਾਣਿਆ ਜਾਂਦਾ ਵੀ ਉਹ ਚੀਜ਼ ਹੈ। ਉਹਦੇ ਵਿੱਚ ਹੋਰ ਵੀ ਬਹੁਤ ਗੁਣ ਆ।
Bakri Farm ਦਾ ਜੀ ਮੈਂ Sirlekh ਚੈਨਲ ਦੇ ਜ਼ਰੀਏ ਕਈ ਵੀਡੀਓ ਦੇਖੀਆਂ।
ਹੂੰ।
ਉਹ ਵੀਡੀਓ ਦੇਖਣ ਤੋਂ ਬਾਅਦ ਵੀ ਮੈਨੂੰ ਵੀ ਹੋਇਆ ਵੀ ਮੈਂ ਵੀ ਕੰਮ ਕਰ ਸਕਦਾ, ਵੀ ਮੈਂ ਕੰਮ ਕਰਾਂ।
ਹੂੰ।
ਚਾਹੇ ਕਿਸੇ ਵੀ ਨਸਲ ਦੀ ਆ, ਨਾ ਤਾਂ ਬੱਕਰੀ ਪੈਂਦਾ ਨਾ ਬਾਈ ਜੀ, ਪਰ ਅਸੀਂ ਚੱਲੇ ਹੋਏ ਇੱਕ ਖਾਸ ਨਸਲ ਨੂੰ ਪ੍ਰਮੋਟ ਕਰਨ ਲਈ, ਜਾਂ ਇੱਕ ਖਾਸ ਨਸਲ ਹੈ ਜਿਹਦਾ ਇੰਡੀਆ ਦੇ ਵਿੱਚ ਪੂਰਾ ਭਰਮਾਰ ਆ, ਬੀਟਲ ਤੇ ਕੰਮ ਕਰਦੇ ਆ, ਪਰ ਉਹਦੀਆਂ ਜਿਹੜੀਆਂ ਨਿਸ਼ਾਨੀਆਂ ਦਾ ਕੀ ਪਤਾ ਵੀ ਹੁਣ ਤੁਸੀਂ ਬਾਈ ਜੀ ਪੰਜਾਹ ਕਿਲੋ ਦਾ ਬੱਕਰਾ ਤਕਰੀਬਨ ਜਿਹੜੇ ਰੇਟ 'ਚ ਉਹ ਵਿਕ ਰਿਹਾ ਹੈ, ਉਸ ਤੋਂ ਵੱਧ ਤੁਸੀਂ ਕੋਸਟਲੀ ਉਹਨੂੰ ਫੀਡ ਖਵਾਈ ਬੈਠੇ ਹੋ।
ਹੂੰ। ਹੂੰ। ਹੂੰ।
ਬਾਈ ਜੀ ਮੈਂ ਆਪ ਖੁਦ ਤਿੰਨ ਬੱਕਰੀਆਂ ਤੋਂ ਚੱਲਿਆ ਹੋਇਆ, ਆਪਣੀ ਪਾਕਟ money ਵੀ ਬੈਲੈਂਸ 'ਚ ਨਹੀਂ ਸੀ ਨਾ ਉਹਨਾਂ ਟਾਈਮਾਂ 'ਚ।
ਹੂੰ। ਹੂੰ।
ਤੇ ਹੁਣ ਜੇ ਆਪਾਂ ਲੋਕਾਂ ਵਾਂਗੂ ਤਹਿਲਕਾ ਜਾਂ ਮਚਾਉਣਾ ਹੁੰਦਾ, ਇੱਥੇ ਬੜੇ ਲੋਕਾਂ ਨੇ ਲੱਖਾਂ ਰੁਪਈਆ ਲਵਾ ਕੇ ਫਾਰਮਾਂ ਦਾ ਸਵਾਹ ਕਰਤਾ।
ਐਨ ਐਲ ਐਮ ਲੋਨ ਬੜਾ ਚਰਚਾ ਦਾ ਵਿਸ਼ਾ ਬਣਿਆ।
ਹਾਂਜੀ
ਹੁਣ ਸੁੱਖ ਦੇ ਸੁਨੇਹੇ ਆਉਣ ਲੱਗੇ ਨੇ ਕਿ ਪੰਜਾਬ ਦੇ ਵਿੱਚ ਵੀ ਐਨ ਐਲ ਐਮ ਲੋਨ ਜਿਹੜੇ ਬਹੁਤ ਸਾਰੇ ਲੋਕਾਂ ਦੇ ਹੋਏ ਨੇ, ਖਾਦੀ ਲੋਨ ਹੋਏ ਨੇ।
ਹਾਂਜੀ ਹੂੰ ਹੂੰ ਕਿਉਂ ਐਨ ਐਲ ਐਮ ਦੇ ਨਾਂ ਤੇ ਨਾ ਬਹੁਤ ਰੌਲਾ ਪੈ ਰਿਹਾ, ਬਹੁਤ ਡੰਕਾ ਵਜਾਇਆ ਐਨ ਐਲ ਐਮ ਨੇ।
ਹੂੰ।
ਟ੍ਰੇਨਿੰਗਾਂ ਦੇ ਵਿੱਚ ਕੀ ਦਾਇਰਾ ਹੈ, ਕਿਵੇਂ ਹੁੰਦਾ, ਕੀ ਨਹੀਂ ਹੁੰਦਾ।
ਹੂੰ।
ਹੁਣ ਆਮ ਜਿਹੜੇ ਬੰਦੇ ਦਾ ਹੁੰਦਾ ਉਹ ਕਿਉਂ, ਜਿਹੜੇ ਬੰਦੇ ਦਾ ਹੁੰਦਾ ਤਾਂ ਉਹ ਕਿਵੇਂ ਹੁੰਦਾ, ਜਿਹਦਾ ਨਹੀਂ ਹੁੰਦਾ ਉਹਦਾ ਕਿਉਂ ਨਹੀਂ ਹੁੰਦਾ।
ਹੂੰ।
ਸਬਸਿਡੀ ਐਨ ਐਲ ਐਮ ਤੇ ਕਿੰਨੀ ਹੈ, ਕਿਵੇਂ ਮਿਲੂਗੀ, ਤੁਸੀਂ ਸ਼ੈੱਡ ਪਹਿਲਾਂ ਪਾਉਣਾ ਮਗਰੋਂ ਪਾਉਣਾ, ਠੀਕ ਹੈ ਨਾ, ਕਿੰਨੇ ਕੁ ਜਾਨਵਰ ਤੁਸੀਂ ਪਾਉਣੇ ਆ ਸਟਾਰਟਿੰਗ 'ਚ, ਘੱਟ ਤੋਂ ਘੱਟ ਕਿੱਥੋਂ ਸਟਾਰਟ ਆ ਤੇ ਵੱਧ ਤੋਂ ਵੱਧ ਕਿੱਥੇ ਤੱਕ ਹੈ, ਉਹ ਸਾਰਾ ਕੁਝ ਬਾਈ ਜੀ ਆਪਾਂ ਪੂਰੇ ਢੰਗ ਨਾਲ ਸਕੀਮ ਦੇ ਨਾਲ ਦੱਸਾਂਗੇ।
ਹੂੰ। ਹੂੰ।
ਉਹਦੇ ਲਈ ਸਪੈਸ਼ਲ ਆਪਾਂ ਐਨ ਐਲ ਐਮ ਤੋਂ ਬੰਦਾ ਮੰਗਵਾਇਆ।
ਸਤਿ ਸ੍ਰੀ ਅਕਾਲ, ਮੈਂ ਸੁੱਖੀ ਮੰਘਾਣੀਆਂ, ਤੁਸੀਂ ਜੁੜੇ ਹੋ sirlekh ਦੇ ਨਾਲ। ਤੁਸੀਂ sirlekh ਜ਼ਰੀਏ Bakri Farm ਨਾਲ ਸੰਬੰਧਿਤ ਸਰਕਾਰ ਦੀ ਜਿਹੜੀ ਸਕੀਮ ਹੈ ਐਨ ਐਲ ਐਮ loan ਨਾਲ ਸੰਬੰਧਿਤ, ਪਿਛਲੇ ਦਿਨਾਂ ਦੇ ਵਿੱਚ ਤੁਸੀਂ Guru Angad Dev veterinary and animal science university Ludhiana ਦੇ ਵਾਈਸ ਚਾਂਸਲਰ ਡਾਕਟਰ ਇੰਦਰਜੀਤ ਸਿੰਘ ਨੂੰ ਸੁਣਿਆ। Bakri Farm ਬਹੁਤ ਲੋਕ ਕਰਦੇ ਨੇ, ਜਿੱਥੇ ਲੋਕ ਫੇਲ ਹੁੰਦੇ ਨੇ ਉੱਥੇ ਲੋਕ ਬਹੁਤ ਸਾਰੇ, ਜਿਵੇਂ ਹਰ ਖਿੱਤੇ ਦੇ ਵਿੱਚ ਹਰ ਖੇਤਰ ਦੇ ਵਿੱਚ ਲੋਕ ਕਾਮਯਾਬ ਹੁੰਦੇ ਨੇ, ਇਸੇ ਤਰ੍ਹਾਂ Bakri Farm ਦੇ ਵਿੱਚ ਵੀ ਬਹੁਤ ਸਾਰੇ ਲੋਕ ਕਾਮਯਾਬ ਹੋ ਰਹੇ ਨੇ, ਮਿਹਨਤਾਂ ਕਰ ਰਹੇ ਨੇ। ਅੱਜ ਮੇਰੇ ਨਾਲ ਗੁਰਿੰਦਰ ਸਿੰਘ, ਫਤਿਹਗੜ੍ਹ ਸਾਹਿਬ ਜ਼ਿਲ੍ਹੇ ਦਾ ਪਿੰਡ ਹੈ ਬਹਾਦਰਗੜ੍ਹ ਤੋਂ, ਜਿਸ ਨੇ Bakri Farm ਕੀਤਾ। ਅੱਜ ਮੇਰੇ ਨਾਲ ਪ੍ਰਿਤਪਾਲ ਸਿੰਘ ਭੁੱਲਰ ਹੈ, ਜਿਹੜੇ ਲੰਮੇ ਅਰਸੇ ਤੋਂ Bakri Farm ਕਰ ਰਹੇ ਨੇ। ਖੁਸ਼ੀ ਹੁੰਦੀ ਹੈ ਜੇ ਲੋਕਾਂ ਨੂੰ ਮਿਲ ਕੇ ਕਿ Bakri Farm ਦੇ ਕਿੱਤੇ ਵਿੱਚ ਜਿਹੜੇ ਲੋਕ ਕਾਮਯਾਬ ਹੋ ਰਹੇ ਨੇ ਉਹ ਦੂਜਿਆਂ ਨੂੰ ਵੀ ਕਾਮਯਾਬੀ ਦੀ ਪੌੜੀ ਤੇ ਲੈ ਕੇ ਜਾ ਰਹੇ ਨੇ। ਪ੍ਰਿਤਪਾਲ ਸਿੰਘ ਭੁੱਲਰ ਨੇ ਵੀ ਇੰਜ ਹੀ ਕੀਤਾ। ਗੁਰਿੰਦਰ ਸਿੰਘ ਨੂੰ ਅਗਵਾਈ ਦਿੱਤੀ, ਦੱਸਿਆ ਕਿ Bakri Farm ਕਿਵੇਂ ਕੀਤਾ ਜਾ ਸਕਦਾ। ਕਰਦੇ ਹਾਂ ਗੱਲਬਾਤ ਪ੍ਰਿਤਪਾਲ ਸਿੰਘ ਭੁੱਲਰ ਤੇ ਬਾਈ ਗੁਰਿੰਦਰ ਦੇ ਨਾਲ। ਖੁਸ਼ੀ ਹੁੰਦੀ ਹੈ, ਮੈਂ ਸ਼ੁਰੂ 'ਚ ਕਿਹਾ ਇਹ ਗੱਲ ਕਿ ਬੜੇ ਘੱਟ ਲੋਕ ਹੁੰਦੇ ਨੇ, ਆਮ ਤੌਰ ਤੇ ਇਹ ਸਾਡੇ ਵਰਤਾਰਾ ਹੈ ਸਮਾਜ ਦਾ, ਜਿਹੜਾ ਕੰਮ ਬੰਦਾ ਆਪ ਕਰਦਾ ਹੁੰਦਾ ਨਾ, ਬਹੁਤਿਆਂ ਨੂੰ ਇਹ ਹੁੰਦਾ ਵੀ ਦੂਜਾ ਬੰਦਾ ਨਾ ਕਰੇ।
ਹਾਂਜੀ, ਸਭ ਤੋਂ ਪਹਿਲਾਂ ਬਾਈ ਮੈਂ sirlekh ਟੀਵੀ ਚੈਨਲ ਦਾ ਧੰਨਵਾਦ ਕਰਦਾ, ਠੀਕ ਹੈ ਨਾ।
ਕੀ ਕਹਿਣਾ ਚਾਹੁੰਦੇ ਹੋ?
ਚਲੋ ਸੋਸ਼ਲ ਮੀਡੀਆ ਨੇ ਬੱਕਰੀ ਕਿੱਤੇ ਨੂੰ ਇੱਕ ਬਹੁਤ ਉੱਚੇ ਮਿਆਰ ਦੇ ਵਿੱਚ ਖੜਾ ਕੀਤਾ, ਜਿਹੜੇ ਕਿੱਤੇ ਦੀ ਕਦੇ ਪਹਿਚਾਣ ਨਹੀਂ ਸੀ, ਹੈ ਨਾ।
ਜੀ ਜੀ। ਹੂੰ।
ਤੇ ਬਾਕੀ ਤੁਹਾਡਾ ਤੁਸੀਂ ਤਾਂ ਹੁਣ ਹਰ ਹਫਤੇ ਹਰ ਡੇ ਨਵੇਂ ਨਵੇਂ ਲੋਕਾਂ ਦੀ ਜਾਣ ਪਹਿਚਾਣ ਕਿੱਤਿਆਂ ਪ੍ਰਤੀ ਬੜੀ ਇਮਾਨਦਾਰੀ ਨਾਲ sirlekh channel ਨੇ ਲੋਕਾਂ ਦੇ ਕੰਨਾਂ ਤੱਕ ਉਹ ਸੱਚਾਈਆਂ ਪਹੁੰਚਦੀਆਂ ਕਰੀਆਂ ਨੇ ਸ਼ਾਇਦ ਜਿਹੜੀਆਂ ਲੁਪਤ ਸੀ, ਜਿਨ੍ਹਾਂ ਨੂੰ ਲੋਕ ਸ਼ਾਇਦ ਕਿਸੇ ਖੂੰਜੇ ਚ ਲਾਈ ਬੈਠੇ ਸੀ, ਜਿਨ੍ਹਾਂ ਨੂੰ ਪਤਾ ਨਹੀਂ ਸੀ।
ਜੀ ਜੀ
ਇਹ ਤੁਹਾਡੀ ਮਿਹਨਤ ਸਦਕਾ ਬਹੁਤ ਵਧੀਆ ਬਾਈ, ਮੈਂ ਰਿਣੀ ਆ ਤੁਹਾਡੇ ਚੈਨਲ ਦਾ।
ਜੀ।
ਗੱਲ ਬਾਈ ਜੀ ਇਹ ਹੁੰਦੀ ਹੈ ਵੀ ਆਪ ਬੰਦੇ ਨੇ ਕਾਮਯਾਬ ਹੋਣਾ, ਚਲੋ ਉਹ ਆਪਣੇ ਲਈ ਹੁੰਦਾ, ਆਪਣੇ ਲਈ ਹਰ ਇੱਕ ਬੰਦਾ ਕੰਮ ਕਰਦਾ ਹਨਾ, ਉਹਨੂੰ ਇਹ ਹੁੰਦਾ।
ਹੂੰ
ਪਰ ਇੱਕ ਉਦੋਂ ਆਪਣੇ ਲਈ ਕੰਮ ਕਰਕੇ ਸਾਡੀ ਕੀ ਯੋਗਤਾ ਰਹਿ ਜਾਂਦੀ ਹੈ ਵੀ ਅਸੀਂ ਪੈਸਾ ਕਮਾ ਲਿਆ, ਆਪਣੇ ਬੱਚਿਆਂ ਦਾ ਫਿਊਚਰ ਬਣਾ ਲਿਆ, ਚੰਗੀ ਕੁਆਲੀਫਿਕੇਸ਼ਨ ਕਰਵਾ ਲਈ, ਜਾਂ ਅਸੀਂ ਚੰਗਾ ਘਰ ਪਾ ਲਿਆ, ਜਾਂ ਕੋਈ ਪ੍ਰਾਪਰਟੀ ਖਰੀਦ ਲਈ, ਅਸੀਂ ਬਸ ਉੱਥੇ ਤੱਕ ਸੀਮਤ ਰਹਿ ਜਾਂਦੇ ਹਾਂ।
ਹੂੰ ਹੂੰ
ਜਿਹੜਾ ਇਹ ਪ੍ਰਮਾਤਮਾ ਵੱਲੋਂ ਕੋਈ ਚੰਗੀ ਸੋਚ ਦਾ ਕੰਮ ਹੁੰਦਾ ਵੀ ਮੈਨੂੰ ਰੋਟੀ ਦਿੱਤੀ ਆ ਬੱਕਰੀ ਕਿੱਤੇ ਨੇ, ਮੈਂ ਫਾਰਮ ਕਰਕੇ ਮੈਂ ਬਹੁਤ ਚਲੋ ਸਟਰਗਲ ਹੰਢਾਇਆ ਇਹ 'ਚ ਬਹੁਤ, ਜਿੰਨਾ ਕੁ ਮੇਰੀ ਉਮਰ ਦਾ ਮਿਆਰ ਆ ਉਹਦੇ ਹਿਸਾਬ ਨਾਲ ਮਿਹਨਤ ਕੀਤੀ, ਤਰੱਕੀ ਤੇ ਪਹੁੰਚਿਆ। ਪਰ ਉੱਥੋਂ ਮੇਨ ਮਕਸਦ ਇਹ ਸੀ ਬਾਈ, ਆਪਾਂ ਨੂੰ ਕੋਈ ਕੌਣ ਕਹੂਗਾ ਵੀ ਤੁਸੀਂ ਇੱਕ ਸੁਚੱਜੇ ਢੰਗ ਨਾਲ ਬੱਕਰੀ ਕਿੱਤਾ ਕਰਨ ਜਾਣਦੇ ਹੋ ਜਾਂ ਤੁਸੀਂ ਇੱਕ ਚੰਗੇ ਕੰਮਕਾਰ ਵਾਲੇ ਬੰਦੇ ਹੋ, ਬੱਕਰੀ ਕਿੱਤੇ 'ਚ ਤੁਸੀਂ ਚੰਗੀ ਨੌਲੇਜ ਰੱਖਦੇ ਹੋ।
ਹੂੰ ਜੀ ਜੀ ਜੀ।
ਇਹ ਬਾਈ ਜੀ ਫੇਰ ਹੀ ਪ੍ਰੂਫ ਹੋਊ ਨਾ ਜਦੋਂ ਆਪਾਂ ਕਿਸੇ ਨੂੰ ਕਰਾਵਾਂਗੇ।
ਹੂੰ
ਬਾਈ ਗੁਰਿੰਦਰ ਮੈਨੂੰ ਮਿਲਿਆ ਤੇ ਉਦੋਂ ਬਾਅਦ ਇਹਨਾਂ ਨੇ ਮੈਨੂੰ ਬੱਕਰੀ ਕਿੱਤੇ ਬਾਰੇ ਪੁੱਛਿਆ ਵੀ ਆਪਾਂ ਕਰਨਾ ਕਿਵੇਂ ਹੈ, ਕੀ ਗੱਲਬਾਤ ਆ, ਵੀ ਬਾਈ ਯਾਰ ਇਹਦਾ ਸੱਚ ਕੀ ਹੈ।
ਹੂੰ
ਆਪਾਂ ਇਹਨਾਂ ਨੂੰ ਉਹ ਬੱਕਰੀ ਕਿੱਤੇ ਦਾ ਸੱਚ ਦੱਸਿਆ ਸੀਗਾ ਵੀ ਬਾਈ ਆਹ ਚੀਜ਼ ਹੈ। ਕੱਲਾ ਬੱਕਰੀ ਕਿੱਤਾ ਪਾਲ ਲੈਣਾ, ਬੱਕਰੀ ਖਰੀਦ ਲੈਣੀ ਜਾਂ ਬੱਕਰੀ ਪਾਲ ਲੈਣੀ, ਉਹਨੂੰ ਬੱਕਰੀ ਕਿੱਤੇ ਦੇ ਨਾਲ ਨਹੀਂ ਕੱਲਾ ਜਾਣਿਆ ਜਾਂਦਾ ਵੀ ਉਹ ਚੀਜ਼ ਹੈ। ਉਹਦੇ ਵਿੱਚ ਹੋਰ ਵੀ ਬਹੁਤ ਗੁਣ ਆ ਜਾਂ ਹੋਰ ਵੀ ਉਹਦੇ ਬਹੁਤ ਦਾਇਰੇ ਆ ਕੰਮ ਕਰਨ ਦੇ, ਕਿਹੋ ਜਿਹੇ ਢੰਗ ਨਾਲ ਅਸੀਂ ਕੰਮ ਕਰਨਾ, ਉਹ ਸਾਰੀਆਂ ਯੋਜਨਾਵਾਂ ਆਪਾਂ ਬਾਈ ਨੂੰ ਦੱਸੀਆਂ ਸੀ।
ਜੀ ਜੀ। ਗੁਰਿੰਦਰ, ਅੱਜ ਕੱਲ੍ਹ ਦੀ ਜਵਾਨ ਉਮਰਾਂ ਨਾ ਵਿਦੇਸ਼ਾਂ ਨੂੰ ਭੱਜ ਰਹੀਆਂ ਨੇ ਪੱਚੀ ਪੱਚੀ ਲੱਖ ਲਾ ਕੇ।
ਹਾਂਜੀ ਹਾਂਜੀ, ਸਹੀ ਗੱਲ ਹੈ ਜੀ। ਹਾਂਜੀ ਹਾਂਜੀ।
ਗੁਰਿੰਦਰ ਦੇ ਜ਼ਿਹਨ ਵਿੱਚ ਇਹ ਗੱਲ ਕਿਵੇਂ ਆਈ ਕਿ ਯਾਰ Bakri Farm ਕੀਤਾ ਜਾਵੇ?
Bakri Farm ਦਾ ਜੀ ਮੈਂ sirlekh ਚੈਨਲ ਦੇ ਜ਼ਰੀਏ ਕਈ ਵੀਡੀਓ ਦੇਖੀਆਂ।
ਹੂੰ
ਉਹ ਵੀਡੀਓ ਦੇਖਣ ਤੋਂ ਬਾਅਦ ਵੀ ਮੈਨੂੰ ਵੀ ਹੋਇਆ ਵੀ ਮੈਂ ਵੀ ਕੰਮ ਕਰ ਸਕਦਾ, ਵੀ ਮੈਂ ਕੰਮ ਕਰਾਂ।
ਹੂੰ
ਅਤੇ ਫਿਰ ਉਸ ਤੋਂ ਬਾਅਦ ਮੈਂ ਪ੍ਰਿਤਪਾਲ ਸਿੰਘ ਭੁੱਲਰ ਸਾਹਿਬ ਨੂੰ ਮਿਲਿਆ ਜੀ।
ਹੂੰ
ਇਹਨਾਂ ਨੂੰ ਮਿਲਣ ਤੋਂ ਬਾਅਦ ਚਲੋ ਮੈਨੂੰ ਹੋਰ ਗਾਈਡਨੈਸ ਮਿਲਦੀ ਰਹੀ। ਫਿਰ ਇਹਨਾਂ ਨਾਲ ਮੈਂ ਗੱਲਬਾਤ ਕਰੀ, ਆਪਾਂ ਵੀ ਫਾਰਮ ਵੀ ਕਰਨਾ ਜੀ।
ਹੂੰ
ਫਿਰ ਇਹਨਾਂ ਨੇ ਸਾਰਾ ਆਪਣਾ ਫਾਰਮ ਦਾ ਸੈਟਅਪ ਸਾਰਾ ਇਹਨਾਂ ਨੇ ਤਿਆਰ ਕਰਿਆ ਵੀ ਕਿੱਦਾਂ ਫਾਰਮ ਆਪਾਂ ਕਰਨਾ ਜੀ।
ਹੂੰ ਹੂੰ
ਉਹਦੀ ਟੋਟਲੀ ਮੈਨੂੰ ਬਣਾਉਣ ਤੋਂ ਲੈ ਕੇ ਖੜ੍ਹ ਕਾਮਯਾਬ ਕਰਨ ਤੱਕ ਇਹਨਾਂ ਦਾ ਪਿੱਛੇ ਹੱਥ ਆਪਣਾ ਪੂਰਾ, ਪੂਰੀ ਸਪੋਰਟ ਇਹਨਾਂ ਨੇ ਆਪਾਂ ਨੂੰ ਮਦਦ ਲਾਈ ਅਤੇ ਸਪੋਰਟ ਵੀ ਬਹੁਤ ਕਰੀ ਆਪਣੀ।
ਹੂੰ ਹੂੰ
ਫਿਰ ਉਸ ਤੋਂ ਬਾਅਦ ਹੀ ਆਪਾਂ ਕੰਮ ਚੱਲ ਸਟਾਰਟ ਕੀਤਾ। ਪਹਿਲਾਂ ਭਾਜੀ ਨੇ ਪੰਜ ਬੱਕਰੀਆਂ ਤੋਂ ਮੈਨੂੰ ਕੰਮ ਸ਼ੁਰੂ ਕਰਵਾਇਆ।
ਹੂੰ
ਮੈਂ ਸਭ ਤੋਂ ਪਹਿਲਾਂ ਭਾਜੀ ਨੇ ਜਦੋਂ ਅਸੀਂ ਫਾਰਮ ਵੀ ਖੜ੍ਹਾ ਕਰ ਲਿਆ, ਸਭ ਕੁਛ ਹੋ ਗਿਆ, ਸਾਡਾ ਕੰਮ ਰੈਡੀ ਹੋ ਗਿਆ, ਫਾਰਮ ਰੈਡੀ ਹੋ ਗਿਆ।
ਹੂੰ
ਮੈਂ ਕਿਹਾ ਜੀ ਆਪਾਂ ਪੰਜਾਹ ਬੱਕਰੀਆਂ ਤੋਂ ਘੱਟ ਕੰਮ ਨਹੀਂ ਸ਼ੁਰੂ ਕਰਨਾ।
ਹੂੰ
ਭਾਜੀ ਕਹਿੰਦੇ ਨਹੀਂ ਯਾਰ, ਮੈਂ ਪੱਚੀ 'ਤੇ ਸ਼ੁਰੂ ਕਰੂੰਗੇ। ਪੱਚੀ ਤੋਂ ਕਰਦੇ ਕਰਦੇ ਮੈਨੂੰ ਇਹ ਪੰਜ ਬੱਕਰੀਆਂ 'ਤੇ ਲਿਆਏ।
ਹੂੰ
ਇਹਨਾਂ ਨੇ ਮੈਨੂੰ ਪੰਜ ਬੱਕਰੀਆਂ ਤੋਂ ਕਾਮਯਾਬ ਕਰਨਾ ਸ਼ੁਰੂ ਕਰਿਆ।
ਕਿਆ ਬਾਤ ਹੈ।
ਪੰਜ ਬੱਕਰੀਆਂ ਲੈ ਕੇ ਦਿੱਤੀਆਂ, ਵਧੀਆ ਨਸਲ ਦੀਆਂ ਸੀਗੀਆਂ। ਉਸ ਤੋਂ ਬਾਅਦ ਫਿਰ ਪੰਜ ਹੋਰ ਲੈ ਕੇ ਦਿੱਤੀਆਂ। ਫਿਰ ਉਹ ਤੋਂ ਮੈਨੂੰ ਬਿਮਾਰੀਆਂ ਦਾ ਪਤਾ ਲੱਗਿਆ ਜੀ।
ਹੂੰ ਹੂੰ
ਉਹ ਤੋਂ ਮੈਨੂੰ ਬੱਕਰੀ ਨੂੰ ਸਵਾਉਣ ਦਾ ਪਤਾ ਲੱਗ ਕਿਵੇਂ ਬੱਕਰੀ ਸਵਾਈ ਦੀ ਆ। ਪ੍ਰੈਕਟੀਕਲ ਬਹੁਤ ਜ਼ਿਆਦਾ ਇਹਨਾਂ ਨੇ ਮੈਨੂੰ ਕਰਵਾਇਆ, ਇੰਜੈਕਸ਼ਨਾਂ ਬਾਰੇ ਦੱਸਿਆ ਅਤੇ ਟ੍ਰੇਨਿੰਗ ਪੂਰੀ ਦਿੱਤੀ ਇਹਨਾਂ ਨੇ।
ਹੂੰ ਹੂੰ
ਫਿਰ ਉਸ ਤੋਂ ਬਾਅਦ ਕਰਦੇ ਕਰਦੇ ਹੁਣ ਇਸ ਟਾਈਮ ਪੰਜਾਹ ਬੱਕਰੀਆਂ ਜੀ ਆਪਣੇ ਕੋਲ।
ਕਿਆ ਬਾਤ ਹੈ। ਭੁੱਲਰ ਸਾਹਿਬ, ਸਾਡੇ ਤਾਂ ਸ਼ਾਰਟਕਟ ਤਰੀਕੇ ਬਣਾਏ ਜਾਂਦੇ ਨੇ ਵੀ ਰਾਤੇ ਰਾਤ ਸੌ ਬੱਕਰੀ ਲੈ ਖੜੀਆਂ ਕਰ ਦਿਓ, ਥੋੜੀ ਚੜ੍ਹਾਈ ਜਿਹੀ ਹੋ ਜਾਏ ਨਾ।
ਹਾਂਜੀ
ਤੁਸੀਂ ਐ ਕਹਿ ਰਹੇ ਤੀ ਪੰਜ ਬੱਕਰੀ ਸ਼ੁਰੂ ਕਰ।
ਬਾਈ ਜੀ, ਮੈਂ ਆਪ ਖੁਦ ਤਿੰਨ ਬੱਕਰੀਆਂ ਤੋਂ ਚੱਲਿਆ ਹੋਇਆ। ਆਪਣੀ ਪਾਕਟ money ਵੀ ਬੈਲੈਂਸ 'ਚ ਨਹੀਂ ਸੀ ਨਾ ਉਹਨਾਂ ਟਾਈਮਾਂ 'ਚ।
ਹੂੰ ਹੂੰ
ਤੇ ਹੁਣ ਜੇ ਆਪਾਂ ਲੋਕਾਂ ਵਾਂਗੂ ਤਹਿਲਕਾ ਜਾਂ ਮਚਾਉਣਾ ਹੁੰਦਾ, ਇੱਥੇ ਬੜੇ ਲੋਕਾਂ ਨੇ ਲੱਖਾਂ ਰੁਪਈਆ ਲਵਾ ਕੇ ਫਾਰਮਾਂ ਦਾ ਸਵਾਹ ਕਰਤਾ।
ਹੂੰ
ਤੇ ਉਹਦੇ ਵਿੱਚ ਬਾਈ ਜੀ ਹਰ ਇੱਕ ਬੰਦੇ ਦੀ ਨਾ ਇੱਕ ਇੱਕ ਰੁਪਈਆ ਆਪਦੀ, ਆਪਾਂ ਨੂੰ ਦੁੱਖ ਲੱਗਦਾ ਕਿਉਂਕਿ ਮੇਰੀ ਵੀ ਜ਼ਿੰਦਗੀ ਕਠਿਨਾਈਆਂ ਚੋਂ ਲੰਘੀ ਆ, ਮੇਰਾ ਇੱਕ ਇੱਕ ਪੈਸਾ ਬਹੁਤ ਕੀਮਤੀ ਆ, ਮੈਂ ਬਹੁਤ ਸਟਰਗਲ ਕਰਕੇ ਕਮਾਇਆ।
ਹੂੰ।
ਜੇ ਮੇਰਾ ਇੱਕ ਰੁਪਈਆ ਵੀ ਕਿਤੇ ਫਾਲਤੂ ਲੱਗਦਾ, ਜਿੰਨਾ ਦੁੱਖ ਮੈਨੂੰ ਆ, ਤਾਂ ਫਿਰ ਅਗਲੇ ਦੀ ਖਬਰ ਕਿਹੋ ਜਿਹੀ ਕਮਾਈ ਹੈ, ਉਹਦੀ ਕੀਤੀ ਹੋਈ ਕਮਾਈ ਤੋਂ ਉਹਦੇ ਬੱਚਿਆਂ ਦੀਆਂ ਫੀਸਾਂ ਭਰਨੀਆਂ ਨੇ, ਕਿਹੜੇ ਦੌਰ ਦੇ ਵਿੱਚ ਬੰਦਾ ਲੰਘ ਰਿਹਾ, ਕਿੱਥੋਂ ਉਹ ਪੈਸਾ ਇਕੱਠਾ ਕਰ ਰਿਹਾ, ਕਿਵੇਂ ਉਹਨੇ ਪੈਸਾ ਲਾਉਣਾ, ਠੀਕ ਹੈ ਨਾ।
ਹੂੰ। ਹੂੰ। ਹੂੰ।
ਇਹ ਜੇ ਆਪਾਂ ਕਿਸੇ ਦੇ ਪ੍ਰਤੀ ਇਮਾਨਦਾਰ ਹੋਵਾਂਗੇ ਤਾਂ ਹੀ ਆਪਾਂ ਆਪਣੇ ਪ੍ਰਤੀ ਇਮਾਨਦਾਰ ਹੋਵਾਂਗੇ।
ਹੂੰ। ਹੂੰ।
ਸਭ ਤੋਂ ਪਹਿਲਾਂ ਤੁਹਾਨੂੰ ਕਿਸੇ ਦੇ ਪ੍ਰਤੀ ਇਮਾਨਦਾਰ ਹੋਣਾ ਪਊਗਾ।
ਹੂੰ।
ਕਿਉਂ ਆਪਦੀ ਤਾਂ ਤੁਸੀਂ ਇਮਾਨਦਾਰੀ ਜਿੰਨੀਆਂ ਮਰਜ਼ੀ ਗਾਈ ਚੱਲੋ, ਜਦੋਂ ਆਪਾਂ ਕਿਸੇ ਨਾਲ ਵਫਾਦਾਰੀ ਨਾਲ ਕੰਮ ਕਰਦੇ ਨਾ ਤਾਂ ਤੁਹਾਡੀ ਵਫਾਦਾਰੀ ਦਾ ਮੁੱਲ ਪੈਂਦਾ ਬਾਈ ਜੀ, ਹੈਨਾ।
ਹੂੰ। ਹੂੰ।
ਤੇ ਇਹ ਮੈਨੂੰ ਕਹਿੰਦਾ ਸੀ, ਕਹਿੰਦਾ ਪੰਜਾਹ ਬੱਕਰੀਆਂ, ਕਹਿੰਦਾ ਬਾਪਾ ਜੀ, ਕਹਿੰਦਾ ਆਪਾਂ ਵੀ ਪੰਜ ਲੱਖ ਰੁਪਈਆ ਮੈਂ ਤੁਹਾਨੂੰ ਪਾ ਦਿੰਦਾ। ਨਹੀਂ ਜਿਵੇਂ ਹੁਣ ਅੱਜ ਕੱਲ੍ਹ ਜੇ ਕੋਈ ਦਲਾਲ ਵਾਲਾ ਸਿਸਟਮ ਹੋਵੇ, ਅਗਲਾ ਕੌਣ ਜਵਾਬ ਦਿੰਦਾ, ਅਗਲਾ ਕਹਿੰਦਾ ਪੈਸੇ ਪਾ ਦਿਓ।
ਹੂੰ।
ਮੈਂ ਇਹਨੂੰ ਸਮਝਾਇਆ ਪੰਦਰਾਂ ਵੀਹ, ਇੱਕ ਮਹੀਨਾ ਤੈਨੂੰ ਮੈਂ ਬੱਕਰੀਆਂ ਨਹੀਂ ਦਿੱਤੀਆਂ।
ਹੂੰ।
ਫਿਰ ਇਹਨੂੰ ਮੈਂ ਕਿਹਾ, ਮੈਂ ਕਿਹਾ ਯਾਰ ਆਪਾਂ ਪੱਚੀ ਕੁ ਪਾ ਲਈਏ, ਮੈਂ ਕਿਹਾ ਪੱਚੀ ਕੁ ਮਿਲਦੀਆਂ ਨੇ ਨਸਲ ਦੀਆਂ। ਫਿਰ ਇਹ ਮੈਨੂੰ ਕਹਿੰਦਾ ਭਾਜੀ ਪੱਚੀ, ਫਿਰ ਮੈਂ ਕਿਹਾ ਯਾਰ ਕੋਈ ਗੱਲ ਨਹੀਂ, ਹੌਲੀ ਹੌਲੀ ਕਰ ਲਾਂਗੇ। ਫਿਰ ਲਿਜਾਂਦੇ ਲਿਜਾਂਦੇ ਦਸ ਤੇ ਮਾਰੀ ਸੂਈ। ਫਿਰ ਮੈਂ ਕਿਹਾ ਯਾਰ ਪੰਜ ਆਪਣੇ ਫਾਰਮ ਤੇ ਖੜੀਆਂ ਨੇ, ਕਾਹਨੂੰ ਬਾਰਾਂ। ਬਾਕੀ ਉਹ ਵੀ ਆਪਾਂ ਇਹਨੂੰ ਕਿਹਾ ਗੁਰਵਿੰਦਰ ਨੂੰ ਵੀ ਤੂੰ ਭਾਈ ਉਹ ਬੱਕਰੀਆਂ ਜਿਹੜੇ ਰੇਟ 'ਚ ਲੈ ਕੇ ਜਾ ਰਿਹਾ ਤਾਂ ਮੈਨੂੰ ਭਾਵੇਂ ਅੱਜ ਵੀ ਵਾਪਸ ਕਰ ਦੇ, ਤੂੰ ਬੱਚੇ ਲੈ ਲੈ ਚੰਗੇ।
ਹੂੰ।
ਇਹਨੂੰ ਆਪਾਂ ਇਹਨੂੰ ਸਿਖਾਇਆ ਮਾਰਕੀਟ ਦਾਇਰਾ ਬਾਈ, ਮਾਰਕੀਟਿੰਗ।
ਹੂੰ।
ਹੁਣ ਮੈਂ ਕਹਾਂ ਕੱਲਾ ਲੈਕਚਰ ਦੇ ਕੇ ਤੁਸੀਂ ਇੱਕ ਦਿਨ 'ਚ ਕਿਸੇ ਬੰਦੇ ਨੂੰ ਡਾਕਟਰ ਨਹੀਂ ਬਣਾ ਸਕਦੇ। ਇਹਦੇ ਨਾਲ ਮੇਰਾ ਘੱਟ ਤੋਂ ਘੱਟ ਪੰਜ ਛੇ ਮਹੀਨਿਆਂ ਦਾ ਰੂਟੀਨ ਚੱਲਿਆ, ਸਵੇਰੇ ਸ਼ਾਮ ਸਵੇਰੇ ਸ਼ਾਮ।
ਹੂੰ। ਹੂੰ।
ਉਹ ਪੰਜ ਬੱਕਰੀਆਂ ਦੇ ਵਿੱਚੋਂ ਦੋ ਬੱਕਰੀਆਂ ਨੂੰ ਮਸਟੈਟਸ ਪੈ ਗਈ ਜਾ ਕੇ ਫਾਰਮ ਤੇ। ਇਹ ਉਦੋਂ ਮੰਨਿਆ ਮੇਰੀ ਗੱਲ, ਕਹਿੰਦਾ ਹਾਂ ਬਾਈ, ਕਹਿੰਦਾ ਜੇ ਆਪਣੇ ਕੋਲੇ ਪੰਜਾਹ ਹੁੰਦੀਆਂ ਸ਼ਾਇਦ ਆਪਾਂ ਇਹਨਾਂ ਨੂੰ ਬਚਾ ਨਾ ਸਕਦੇ।
ਹੂੰ।
ਕਿਉਂ ਪੰਜ ਕਵਰ ਕਰਨਾ ਨਵੇਂ ਬੰਦੇ ਨੂੰ, ਉਹਨੇ ਸੰਭਾਲ ਲਈ ਸਥਿਤੀ, ਉਹਦੇ ਕਰਕੇ ਬੰਦਾ ਕਾਮਯਾਬ ਹੋ ਜਾਂਦਾ।
ਹੂੰ।
ਪੰਜਾਂ ਦੀ ਕੇਅਰ ਕਰਨੀ ਨਵੇਂ ਬੰਦੇ ਨੇ, ਥੋੜਾ ਜਿਹਾ ਕੰਮ ਛੋਟਾ ਹੁੰਦਾ ਕਵਰ ਕਰ ਲੈਂਦਾ। ਪੰਜਾਹ ਬੱਕਰੀਆਂ 'ਚ ਨਵੇਂ ਬੰਦੇ ਨੂੰ ਇਹੀ ਨਹੀਂ ਪਤਾ ਲੱਗਦਾ ਵੀ ਬਿਮਾਰ ਕਿਹੜੀ ਆ, ਖਾਧਾ ਕਿਹਨੇ ਆ।
ਪੰਜ ਬੱਕਰੀਆਂ ਤੋਂ ਪੰਜਾਹ ਤੱਕ ਲੈ ਕੇ ਗਏ ਹੋ, ਇਹ ਪੰਜਾਹ ਤੋਂ ਪੰਜ ਸੌ ਵੀ ਹੋ ਜਾਣੀਆਂ ਨੇਗੀਆਂ।
ਹਾਂਜੀ, ਹੋ ਜਾਣਗੇ।
ਕੀ ਐਕਸਪੀਰੀਅੰਸ ਰਿਹਾ? ਮਾਰਕੀਟਿੰਗ ਹੋ ਜਾਂਦੀ ਹੈ, ਵੇਚ ਵੱਟ ਹੋ ਜਾਂਦੀ ਹੈ, ਲੋਕ ਲੈ ਜਾਂਦੇ ਨੇ? ਸੌਖਾ ਕੰਮ ਲੱਗਦਾ ਕਿ ਔਖਾ ਲੱਗਦਾ ਅੱਜ?
ਮਾਰਕੀਟ ਨਹੀਂ ਨਹੀਂ, ਅੱਜ ਦੇ ਟਾਈਮ 'ਚ ਕੰਮ ਤਾਂ ਸੌਖਾ ਹੀ, ਕੋਈ ਔਖਾ ਵੀ ਨਹੀਂ ਹੈਗਾ ਆਪਾਂ ਕਹਿ ਸਕਦੇ, ਪਰ ਮਿਹਨਤ ਕਰਨੀ ਬਹੁਤ ਜ਼ਰੂਰੀ ਹੈ।
ਹੂੰ। ਹੂੰ।
ਜਿੱਦਾਂ ਭਾਜੀ ਨੇ ਆਪਾਂ ਨੂੰ ਪੰਜ ਬੱਕਰੀਆਂ ਤੋਂ ਕੰਮ ਸਟਾਰਟ ਕਰਵਾਇਆ, ਪੰਜ ਤੋਂ ਦਸ ਹੋਈਆਂ ਜੀ, ਦਸ ਤੋਂ ਵੀਹ ਹੋਈਆਂ, ਵੀਹ ਤੋਂ ਪੱਚੀ ਹੋਈਆਂ, ਪੱਚੀ ਤੋਂ ਤੀਹ ਹੋਈਆਂ, ਹੁਣ ਕੁੱਲ ਮਿਲਾ ਕੇ ਸਾਰੀਆਂ ਆਪਣੇ ਕੋਲ ਪੰਜਾਹ ਦੇ ਕਰੀਬ ਨਗ ਹੈਗੇ ਆ ਆਪਣੇ ਕੋਲ।
ਹੂੰ। ਹੂੰ।
ਵਿੱਚ ਬਟ ਕੁਛ ਵੇਚੇ ਵੀ ਅਸੀਂ, ਕੁਛ ਵਿੱਚ ਇੱਕ ਦੋ ਮਰੇ ਵੀ, ਸਾਡੇ ਬੱਚੇ ਮਰੇ ਆ ਜੀ।
ਹੂੰ। ਹੂੰ।
ਉਹ ਵੀ ਭਾਈ ਨੇ ਸਾਨੂੰ ਗਾਈਡੈਂਸ ਕਰਿਆ ਵੀ ਇਹਨੂੰ ਆਪਾਂ ਕਿੱਦਾਂ ਬਚਾਉਣਾ ਹੈ। ਉਹ ਪ੍ਰੈਕਟੀਕਲ ਤਾਂ ਬਹੁਤ ਬੜੀ ਇਹ 'ਚ ਉਹ ਆ ਜੀ, ਪ੍ਰੈਕਟੀਕਲ ਕਰਨਾ ਬਹੁਤ ਬੜੀ ਚੀਜ਼ ਹੈ ਇਹਦੇ ਲਈ।
ਹੂੰ। ਹੂੰ।
ਤਾਂ ਹੀ ਸਭ ਤੋਂ ਪਹਿਲਾਂ ਭਾਈ ਨੇ ਆਪਾਂ ਨੂੰ ਪੰਜ ਬੱਕਰੀਆਂ ਹੀ ਪਵਾਈਆਂ ਸੀਗੀਆਂ ਵੀ ਤੇਰਾ ਪ੍ਰੈਕਟੀਕਲ ਹੋਊਗਾ, ਤੁਹਾਡਾ ਪ੍ਰੈਕਟੀਕਲ ਹੋਣ ਤੋਂ ਬਾਅਦ ਤੁਹਾਨੂੰ ਕੁਝ ਪਤਾ ਲੱਗੂ ਇਹਦੇ ਵਿੱਚੋਂ ਕੀ ਇਹਨੂੰ।
ਹੂੰ। ਹੂੰ। ਹੂੰ।
ਹੁਣ ਸਾਡੀ ਮਸਟੈਟਸ ਵਾਲੀ ਗੱਲ ਕਰਦੇ ਸੀਗੇ ਅਸੀਂ, ਮਸਟੈਟਸ ਹੋ ਗਈ ਬੱਕਰੀ ਨੂੰ, ਮੈਂ ਬੰਦਾ ਘਾਬਰ ਜਾਂਦਾ ਨਵਾਂ ਹੁੰਦਾ ਜਦੋਂ, ਮੈਂ ਭਾਈ ਨੂੰ ਵੀਡੀਓ ਕਾਲ ਕਰੀ, ਮੈਂ ਕਿਹਾ ਬਾਈ ਜੀ ਇੱਦਾਂ ਦਾ ਵੀ ਇਹ ਤਾਂ ਕੰਮ ਖਰਾਬ ਹੁੰਦਾ ਜਾਂਦਾ।
ਹੂੰ। ਹੂੰ।
ਤੇ ਭਾਈ ਨੇ ਮੈਨੂੰ ਸਾਰੀ ਮਸਟੈਟਸ ਬਾਰੇ ਟੋਟਲੀ ਗਾਈਡਨੈਸ ਦਿੱਤੀ ਵੀ ਤੂੰ ਇਹਨੂੰ ਇਦਾਂ ਇੰਜੈਕਸ਼ਨ ਲਗਾ, ਇਹਨੂੰ ਇਦਾਂ ਕਰ, ਹਨਾ, ਵੀ ਇਹ ਤੇਰੀ ਤਾਂ ਤੈਨੂੰ ਆਪਾਂ ਪੰਜ ਬੱਕਰੇ ਤੋਂ ਤੈਨੂੰ ਸਟਾਰਟ ਕਰਵਾਇਆ ਕੰਮ। ਜੇ ਤੈਨੂੰ ਪਹਿਲਾਂ ਤੂੰ ਪੰਜਾਹ ਲੈਂਦਾ ਤਾਂ ਤੂੰ ਅੱਜ ਕਾਮਯਾਬ ਨਹੀਂ ਤਾਂ ਹੁੰਦਾ।
ਹੂੰ ਹੂੰ
ਇਸ ਕਰਕੇ ਆਪਾਂ ਪੰਜਾਹ ਤੱਕ ਪਹੁੰਚੇ ਹਾਂ ਤੇ ਭਾਈ ਦੀ ਬਦੌਲਤ ਪਹੁੰਚੇ ਹਾਂ।
ਫਾਰਮਾਂ ਦੀਆਂ ਬੱਕਰੀ ਫਾਰਮਾਂ ਦੇ ਵਿੱਚ ਟ੍ਰੇਨਿੰਗ 'ਚ ਬਹੁਤ ਚੱਲ ਰਹੀਆਂ ਨੇਗੀਆਂ।
ਹਾਂਜੀ।
ਤੁਸੀਂ ਵੀ ਟ੍ਰੇਨਿੰਗ ਸ਼ੁਰੂ ਕੀਤੀ ਹੈ।
ਹਾਂਜੀ।
ਜੇ ਮੈਂ ਪੁੱਛਾਂ ਕਿ ਤੁਹਾਡੀ ਟ੍ਰੇਨਿੰਗ ਦੇ ਵਿੱਚ ਕੀ ਖਾਸ ਹੋਣ ਵਾਲਾ ਹੈ?
ਟ੍ਰੇਨਿੰਗ ਬਾਈ ਜੀ ਦੇਖੋ, ਟ੍ਰੇਨਿੰਗ ਬਾਰੇ ਕਹਿੰਦਾ ਤੁਹਾਨੂੰ ਨਿੱਜੀ ਹੋਰ ਡੂੰਘੀ ਗੱਲ ਦੱਸਦਾ। ਇੱਕ ਤਾਂ ਬੰਦੇ ਨੇ ਨਵੇਂ ਸਿਰੇ ਤੋਂ ਟ੍ਰੇਨਿੰਗ ਸਟਾਰਟ ਕਰਨੀ ਹੈ।
ਹੂੰ।
ਅਸੀਂ ਅਠਾਰਾਂ ਉੱਨੀ ਦੇ ਵਿੱਚ ਵੀਹ ਤੱਕ ਘੱਟੋ ਘੱਟ ਬਾਰਾਂ ਚੌਦਾਂ ਪੰਦਰਾਂ ਬੈਚ ਲਾ ਚੁੱਕੇ ਹਾਂ।
ਹੂੰ।
ਸਾਨੂੰ ਪਤਾ ਲੱਗਿਆ, ਕਿਉਂਕਿ ਬੰਦਾ ਬਾਈ ਜੀ ਸਭ ਤੋਂ ਮੇਨ ਮੁੱਦਾ ਤਾਂ ਇਹ ਹੈ ਵੀ ਬੰਦਾ ਸਾਰੀ ਜ਼ਿੰਦਗੀ ਸਿੱਖਦਾ ਰਹਿੰਦਾ ਤੇ ਬੰਦੇ ਦੇ ਕੋਲੇ ਪੂਰਾ ਗਿਆਨ ਤਾਂ ਬਣਦਾ ਹੀ ਨਹੀਂ, ਇਕੱਠਾ ਹੁੰਦਾ ਹੀ ਨਹੀਂ।
ਹੂੰ।
ਅਸੀਂ ਉਹ ਟ੍ਰੇਨਿੰਗਾਂ ਦੇ ਵਿੱਚ ਦੇਖਿਆ ਵੀ ਕੀ ਕਮੀਆਂ ਸੀ, ਕਿਉਂਕਿ ਜਦੋਂ ਬੰਦਾ ਹਰ ਰੋਜ਼ ਨਵੀਂ ਸਵੇਰ ਚੜ੍ਹਦੀ ਹੈ, ਨਵਾਂ ਦਿਨ ਕੁਛ ਨਾ ਕੁਛ ਨਵਾਂ ਸਿਖਾ ਕੇ ਜਾਂਦਾ।
ਹੂੰ।
ਦੋ ਹਜ਼ਾਰ ਸਤਾਰਾਂ ਅਠਾਰਾਂ ਉੱਨੀ ਵੀਹ ਨਾਲੋਂ ਦਾਇਰਾ ਹੋਰ ਐਡਵਾਂਸ ਹੋ ਗਿਆ, ਕਿਉਂਕਿ ਪਹਿਲਾਂ ਬੱਕਰੀ ਕਿੱਤੇ ਦਾ ਇਕੱਲਾ ਹਊਆ ਪੱਟਿਆ ਹੋਇਆ ਸੀ। ਹੁਣ ਜਿਹੜੇ ਉੱਚੇ ਪੱਧਰ ਦੇ ਲੋਕ ਆ, ਬਜਟਡ ਵਾਲੇ ਲੋਕ ਆ ਨਾ ਜਿਹੜੇ ਬਾਹਰਲੇ, ਉਹਨਾਂ ਨੇ ਪੈਸਾ ਲਾ ਕੇ ਕਿੱਤੇ ਨੂੰ ਹੋਰ ਪ੍ਰਮੋਟ ਕਰਤਾ ਤੇ ਆਪਣੇ ਪਲੇਟਫਾਰਮ ਵੱਡੇ ਵੱਡੇ ਖੜੇ ਕਰ ਲਏ।
ਹੂੰ ਹੂੰ ਹੂੰ।
ਹੁਣ ਟ੍ਰੇਨਿੰਗਾਂ ਸੁਣੀ ਦੀਆਂ ਸਭ ਦੀਆਂ ਬਾਈ ਜੀ। ਵੈਸੇ ਬੱਕਰੀ ਕਿੱਤੇ ਨੂੰ ਟ੍ਰੇਨਿੰਗ ਉਹ ਚਾਹੀਦੀ ਹੈ ਜਿਹੜੀ ਮਾਰਕੀਟਿੰਗ ਦਾ ਦਾਇਰਾ ਵੀ ਦੱਸੇ, ਠੀਕ ਹੈ ਨਾ।
ਹੂੰ।
ਔਰ ਮੈਡੀਕਲ ਟ੍ਰੀਟਮੈਂਟ ਦਾ ਬਾਈ ਜੀ ਦੇਖੋ, ਮੈਡੀਕਲ ਤਾਂ ਬਿਮਾਰੀਆਂ ਠਮਾਰੀਆਂ ਦਾ ਫਾਰਮਾਂ ਦੇ ਵਿੱਚ ਆਉਣਗੀਆਂ ਹੀ, ਕੋਈ ਦਿੱਕਤ ਨਹੀਂ।
ਹੂੰ।
ਤੁਸੀਂ ਉਹਨਾਂ ਨੂੰ ਸੁਚੇਤ ਕਰ ਸਕਦੇ ਹੋ ਵੀ ਆਹ ਮੌਸਮ ਦੇ ਵਿੱਚ ਆਹ ਆਊਗੀ, ਤਿੰਨ ਚਾਰ ਮੇਨ ਵੈਕਸੀਨੇਸ਼ਨਾਂ ਨੇ, ਉਹ ਤੁਸੀਂ ਦੱਸ ਦਿਓਗੇ, ਪ੍ਰੋਪਰ ਢੰਗ ਨਾਲ ਕਰਵਾ ਲੈਣਗੇ, ਕਿਉਂਕਿ ਉਹਨਾਂ ਨੂੰ ਤੁਸੀਂ ਗਿਆਨ ਦਿੱਤਾ ਵੀ ਆਹ ਬਿਮਾਰੀ ਆਈ ਤਾਂ ਤੁਹਾਡੇ ਫਾਰਮ ਦਾ ਆਹ ਲਾਸ ਹੋਊਗਾ।
ਹੂੰ। ਹੂੰ।
ਉਹਨਾਂ ਨੂੰ ਡੇਟਾ ਉਹਨਾਂ ਨੇ ਪਾ ਲਈਆਂ, ਉਹ ਉਸੇ ਮਹੀਨਿਆਂ ਦੇ ਵਿੱਚ ਆਪਣੇ ਜਾਨਵਰਾਂ ਨੂੰ ਕੰਪਲਸਰੀ ਲੈ ਕੇ ਉਹ ਵੈਕਸੀਨੇਸ਼ਨਾਂ ਕਰਵਾ ਲੈਣਗੇ।
ਹੂੰ।
ਪਰ ਉਸ ਤੋਂ ਪਹਿਲਾਂ ਬੱਕਰੀ ਖਰੀਦਣੀ, ਬੱਕਰੀ ਵੇਚਣੀ, ਹੋ ਸਕਦਾ ਤੁਹਾਡੇ ਕੋਲੇ ਸੱਤਰ ਹਜ਼ਾਰ ਦੀ ਬੱਕਰੀ ਹੋਵੇ, ਪਰ ਜਿਹੜਾ ਬਾਹਰਲਾ ਦਲਾਲ ਆ ਕੇ ਪੱਚੀ ਹਜ਼ਾਰ ਹੀ ਲਾਉਂਦਾ ਹੋਵੇ। ਤੁਹਾਨੂੰ ਕਿਵੇਂ ਪਤਾ ਲੱਗੂ ਵੀ ਸਾਡੀ ਬੱਕਰੀ ਸੱਤਰ ਹਜ਼ਾਰ ਦੀ ਹੈ?
ਹੂੰ। ਹੂੰ।
ਤੁਹਾਡੇ ਬੱਕਰੇ ਦੇ ਵਿੱਚ ਅੱਸੀ ਕਿਲੋ ਮੀਟ ਪਰਪਜ ਆ, ਠੀਕ ਹੈ ਨਾ।
ਹੂੰ।
ਉਹ ਪਤਾ ਲੱਗਦਾ ਵੀ ਦਾਇਰਾ ਚਾਹੀਦਾ ਕਿਹੜੇ ਟਾਈਮ ਦੇ ਵਿੱਚ ਕੀ ਰੇਟ ਮੀਟ ਪਰਪਜ ਦੇ ਹਿਸਾਬ ਨਾਲ ਜਾਨਵਰ ਚੱਕਿਆ ਜਾ ਸਕਦਾ।
ਹੂੰ।
ਹੁਣ ਕਿਸੇ ਬੰਦੇ ਨੇ ਮੀਟ ਪਰਪਜ ਦੇ ਸਕੇਲ ਤੇ ਕੰਮ ਕਰਨਾ, ਕਿਸੇ ਨੇ ਜਿਹੜੇ ਕਿਡਸ ਵੇਚਣੇ ਆ ਬੱਚਿਆਂ ਤੇ ਸੇਲ ਪਰਚੇਜ ਕਰਕੇ ਉਦੋਂ ਬਾਅਦ ਬੱਕਰੀਆਂ ਦਾ ਦੁੱਧ ਚੋ ਕੇ ਉਹ ਪਾ ਕੇ ਗੁਜ਼ਾਰਾ ਕਰਨਾ, ਠੀਕ ਹੈ ਨਾ।
ਹੂੰ।
ਹੁਣ ਜਿਹੜੇ ਪੈਸਾ ਲਾ ਕੇ ਇਨਵੈਸਟਮੈਂਟ ਚੰਗੀ ਕਰਕੇ ਫਾਰਮ ਕਰਦੇ, ਉਹ ਸਾਰੀ ਚੀਜ਼ ਨੂੰ ਹੀ ਅਪਣਾਉਂਦੇ ਆ।
ਹੂੰ।
ਫਾਰਮ ਤੁਸੀਂ ਚੰਗਾ ਖੜਾ ਕਰ ਲਓਗੇ, ਪੈਸਾ ਵੀ ਤੁਸੀਂ ਪ੍ਰੋਵਾਈਡ ਕਰ ਲਓਗੇ, ਸਾਰਾ ਕੁਝ ਕਰ ਲਓਗੇ। ਉਹ ਤੋਂ ਬਾਅਦ ਤੁਹਾਨੂੰ ਇਹ ਕੀ ਪਤਾ ਵੀ ਬਾਹਰੋਂ ਮਾਰਕੀਟ ਦੇ ਵਿੱਚੋਂ ਬੱਕਰੀ ਤਾਂ ਚਾਹੇ ਦੇਸੀ ਹੈ ਚਾਹੇ ਕਿਸੇ ਵੀ ਨਸਲ ਦੀ ਹੈ, ਨਾ ਤਾਂ ਬੱਕਰੀ ਪੈਂਦਾ ਨਾ ਬਾਈ ਜੀ। ਪਰ ਅਸੀਂ ਚੱਲੇ ਹੋਏ ਇੱਕ ਖਾਸ ਨਸਲ ਨੂੰ ਪ੍ਰਮੋਟ ਕਰਨ ਲਈ, ਜਾਂ ਇੱਕ ਖਾਸ ਨਸਲ ਹੈ ਜਿਹਦਾ ਇੰਡੀਆ ਦੇ ਵਿੱਚ ਪੂਰਾ ਭਰਮਾਰ ਆ, ਬੀਟਲ ਤੇ ਕੰਮ ਕਰਦੇ ਆ, ਪਰ ਉਹਦੀਆਂ ਜਿਹੜੀਆਂ ਨਿਸ਼ਾਨੀਆਂ ਦਾ ਕੀ ਪਤਾ, ਕਿਹੜੀ ਬੱਕਰੀ ਦਾ ਕਿੰਨਾ ਵਜਨ ਆ, ਕਿੰਨਾ ਦੁੱਧ ਦਿੰਦੀ ਆ, ਕੀ ਉਹਦਾ ਬੈਕਗ੍ਰਾਉਂਡ ਆ, ਦੰਦਾਂ ਕਿਵੇਂ ਨੇ, ਜਾੜਾਂ ਕਿਵੇਂ ਨੇਗੀਆਂ, ਖੁਰ ਕਿਵੇਂ ਨੇ ਉਹਦੇ, ਉਹ ਫੰਡਰਾ ਗੱਭਣਾ, ਉਹ ਚੀਜ਼ਾਂ ਦਾ ਮੇਨ ਸਿਸਟਮ ਲੋਕਾਂ ਨੂੰ ਚਾਹੀਦਾ ਗਿਆਨ।
ਹੂੰ। ਹੂੰ। ਹੂੰ ਹੂੰ ਹੂੰ
ਔਰ ਹਾਂ ਚਲੋ ਬੱਕਰੀਆਂ ਲੈ ਲੈਣੀਆਂ ਨੇ ਬਾਈ ਜੀ, ਇੱਕ ਵਾਰੀ ਆਪਾਂ ਪ੍ਰੋਵਾਈਡ ਕਰਾ ਲਈਆਂ, ਤਿੰਨ ਲੱਖ ਰੁਪਈਆ ਲਾ ਕੇ ਮੈਂ ਬੱਕਰੀਆਂ ਖਰੀਦ ਲਈਆਂ, ਮੈਨੂੰ ਨਵੇਂ ਕੰਮ ਦਾ ਚਾਅ ਸੀ, ਮੈਂ ਲਿਆ ਕੇ ਮੈਨੂੰ ਪੰਜਾਹ ਪੰਜਾਹ ਦੀਆਂ ਵੀ ਮਿਲ ਗਈਆਂ।
ਹੂੰ
ਫਰਜ਼ ਕਰ ਲਓ ਮੈਨੂੰ ਤੀਹ ਹਜ਼ਾਰ ਪੈਂਤੀ ਹਜ਼ਾਰ ਵਾਲੀ ਬੱਕਰੀ ਪੰਜਾਹ 'ਚ ਵੀ ਮਿਲ ਮਿਲ ਗਈ।
ਹੂੰ
ਇੱਕ ਵਾਰੀ ਤਾਂ ਮੈਂ ਕੌਨਫੀਡੈਂਸ ਨਾਲ ਜਦੋਂ ਕੰਮ ਕਰਦਾ ਮੈਂ ਸੈਟੀਸਫਾਈ ਆਪਣੇ ਕਿੱਤੇ 'ਚ, ਪਰ ਜਦੋਂ ਮੈਨੂੰ ਬੱਕਰੀਆਂ ਰੱਖ ਕੇ ਕੋਈ ਮੇਰੇ ਫਾਰਮ ਤੇ ਆਊ ਵੀ ਯਾਰ ਆਹ ਬੱਕਰੀ ਤਾਂ ਤੇਰੀ ਤੀਹ ਪੈਂਤੀ ਹਜ਼ਾਰ ਦੀ ਹੈ, ਜਾਂ ਮੈਂ ਹੀ ਕਿਸੇ ਮੰਡੀ ਦੇ ਦਾਇਰੇ 'ਚ ਵਿਚਰੂੰਗਾ, ਮੈਨੂੰ ਉਹਦੇ ਨਾਲ ਦੀਆਂ ਸੇਮ ਬੱਕਰੀਆਂ ਪੱਚੀ ਪੱਚੀ ਹਜ਼ਾਰ 'ਚ ਵਿਕਦੀਆਂ ਦਿਸਣਗੀਆਂ, ਘੱਟੋ ਘੱਟ ਮੈਂ ਕੰਪੈਰੀਜ਼ਨ ਤਾਂ ਕਰੂੰਗਾ ਹੀ ਨਾ ਰੇਟ ਨਾਲ, ਯਾਰ ਇਹ ਉੱਥੇ ਪੱਚੀ ਹਜ਼ਾਰ ਦੀ ਵਿਕੀ, ਆਪਾਂ ਨੂੰ ਉਹ ਪੰਜਾਹ ਦੀ ਲਾ ਗਿਆ।
ਹੂੰ ਹੂੰ ਹੂੰ
ਹੁਣ ਤੁਸੀਂ ਇਹ ਦੱਸੋ ਵੀ ਉਹ ਬੰਦੇ ਦਾ ਦਿਲ ਟੁੱਟੂ ਕਿ ਨਹੀਂ ਟੁੱਟੂ ਬਾਈ?
ਹੂੰ
ਜਦੋਂ ਉਹ ਬੰਦਾ ਪਹਿਲਾਂ ਪਹਿਲਾਂ ਹੀ ਪੱਚੀ ਹਜ਼ਾਰ ਦੇ ਲਾਸ 'ਚ ਜਾਂਦਾ, ਉਹ ਪੱਚੀ ਹਜ਼ਾਰ ਨੂੰ ਕਿੱਥੇ ਪੂਰਾ ਕਰੂ? ਐਕਸਟਰਾ ਉਹ ਉਹਦੇ ਫੂਡ ਖਰਚੇ ਤੇ, ਮੈਡੀਸਨ ਤੇ ਔਰ ਲੇਬਰ ਖਰਚਾ ਪਾਈ ਬੈਠਾ, ਉਹ ਬੰਦਾ ਕਿੱਥੇ ਕਾਮਯਾਬ ਹੋ ਜਾਊਗਾ ਨਵੇਂ ਕਿੱਤੇ 'ਚ?
ਹੂੰ
ਸੋ ਸਭ ਤੋਂ ਹੁਣ ਬੱਕਰੇ ਆ, ਅਗਲਾ ਕਹਿੰਦਾ ਬੱਕਰਿਆਂ ਦੇ ਕੰਮ ਕਰ ਲਓ ਜੀ, ਕਰ ਲਿਆ ਬਾਈ ਜੀ। ਇੱਕ ਬੰਦੇ ਨੇ ਚੰਗੀ ਖੁਰਾਕ ਪਾ ਕੇ ਵੀਹ ਬੱਕਰੇ ਪਾਲ ਲਏ ਬਾਈ ਜੀ ਖੱਸੀ।
ਹੂੰ
ਹੁਣ ਬਕਰੀਦ ਵੇਲੇ ਦਲਾਲਾਂ ਦਾ ਕੰਮ ਕੀ ਆ? ਮਾਰਕੀਟ ਦੇ ਵਿੱਚ ਫੈਲ ਜਾਣਾ। ਚਲੋ ਇਹ ਕੰਮ ਨਹੀਂ ਦਲਾਲਾਂ ਦਾ ਵੀ, ਇਸ ਦੇ ਵਿੱਚ ਮੈਂ ਦਲਾਲਾਂ ਨੂੰ ਮਾੜਾ ਨਹੀਂ ਕਹੂੰਗਾ, ਦਲਾਲਾਂ ਦਾ ਬਹੁਤ ਵੱਡਾ ਇਹਦੇ ਵਿੱਚ ਬੱਕਰੀ ਕਿੱਤੇ ਦੇ ਵਿੱਚ ਇੱਕ ਅਹੁਦਾ ਬਣਦਾ, ਜਿਨ੍ਹਾਂ ਨੇ ਸੇਲ ਪਰਚੇਜ ਨੂੰ ਦੂਰ ਦੂਰ ਤੱਕ ਟਰਾਂਸਪੋਰਟ ਕੀਤਾ। ਮੈਂ ਉਹ ਦਲਾਲਾਂ ਦੀ ਗੱਲ ਕਰਦਾ ਵੀ ਹੁਣ ਤੁਸੀਂ ਬਾਈ ਜੀ ਪੰਜਾਹ ਕਿਲੋ ਦਾ ਬੱਕਰਾ ਤਕਰੀਬਨ ਜਿਹੜੇ ਰੇਟ 'ਚ ਉਹ ਵਿਕ ਰਿਹਾ ਹੈ, ਉਦੋਂ ਵੱਧ ਤੁਸੀਂ ਕੋਸਟਲੀ ਉਹਨੂੰ ਫੀਡ ਖਵਾਈ ਬੈਠੇ ਹੋ।
ਹੂੰ
ਉਹਨੂੰ ਕੀ ਪਤਾ ਲੱਗੂਗਾ ਵੀ ਮੇਰਾ ਬੱਕਰਾ ਇੰਨੇ ਕਿਲੋ ਦਾ ਸੀ, ਇਹਦਾ ਮਾਰਕੀਟ ਦੇ ਵਿੱਚ ਅੱਜ ਮਾ ਪ੍ਰਾਈਜ਼ ਹੈ ਜਿਹੜਾ ਮੀਟ ਪਰਪਸ ਦਾ ਦੋ ਸੌ ਅੱਸੀ, ਦੋ ਸੌ ਵੀਹ, ਤਿੰਨ ਸੌ, ਸਾਢੇ ਤਿੰਨ ਸੌ ਪਰ ਕੇਜੀ ਨੀਅਰ ਬਾਡੀ ਅਬਾਊਟ ਦੇ ਹਿਸਾਬ ਨਾਲ, ਆਲ ਓਵਰ ਬਾਡੀ ਅਬਾਊਟ ਦੇ ਬਾਡੀ weight ਦੇ ਹਿਸਾਬ ਨਾਲ ਵਿਕ ਰਿਹਾ ਹੈ। ਹੁਣ ਕਿਸੇ ਦਾ ਪੰਜਾਹ ਕਿਲੋ ਦਾ ਬੱਕਰਾ ਅਗਲਾ ਪੰਦਰਾਂ ਹਜ਼ਾਰ ਚ ਹੀ ਲੈ ਜਾਂਦਾ ਹੈ।
ਹੂੰ
ਜਿਹੜਾ ਬੰਦਾ ਖਿਡਾਰੀ ਆ ਉਹੀ ਬੱਕਰਾ ਪੰਦਰਾਂ ਹਜ਼ਾਰ ਦਾ ਲਾ ਕੇ ਉਹ ਪੱਚੀ ਸਤਾਈ ਹਜ਼ਾਰ ਦਾ ਵੇਚ ਦਿੰਦਾ।
ਦੋ ਦਿਨਾਂ ਦੀ ਟ੍ਰੇਨਿੰਗ ਦੇ ਵਿੱਚ ਤੁਸੀਂ ਸਾਰਾ ਕੁਝ ਦੱਸ ਦੋਗੇ ਇਹ?
ਬਾਈ ਜੀ ਪੂਰਾ ਜ਼ੋਰ ਲਾਵਾਂਗੇ, ਦੱਸਾਂਗੇ ਜਿਹੜੀਆਂ ਚੀਜ਼ਾਂ ਅਸੀਂ ਆਪਣੀ ਜ਼ਿੰਦਗੀ 'ਚ ਹੰਢਾਈਆਂ ਨੇ, ਕਰੀਆਂ ਨੇ।
ਹਾਂ ਗੁਰਿੰਦਰ, ਟ੍ਰੇਨਿੰਗ ਕਦੋਂ ਹੈ?
ਹਾਂਜੀ ਬਾਈ।
ਰਹਿਣ ਸਹਿਣ, ਖਾਣ ਪੀਣ ਦਾ ਜਿਹੜਾ ਪ੍ਰਬੰਧ ਹੈ ਕਿੱਥੇ ਕਿਵੇਂ ਕਰੋਗੇ ਤੇ ਕਿੱਥੇ ਹੈ ਟ੍ਰੇਨਿੰਗ?
ਟ੍ਰੇਨਿੰਗ ਟ੍ਰੇਨਿੰਗ ਆਪਣੀ ਹੈਗੀ ਬਸੀ ਪਠਾਣਾ, ਮੋਰਿੰਡਾ ਰੋਡ, ਪਿੰਡ ਬਹਾਦਰਗੜ੍ਹ ਜੀ, ਜ਼ਿਲ੍ਹਾ ਫਤਿਹਗੜ੍ਹ ਸਾਹਿਬ।
ਹੂੰ ਹੂੰ
ਉੱਥੇ ਆਪਾਂ ਟ੍ਰੇਨਿੰਗ ਰੱਖੀ ਅਗਲੇ ਮਹੀਨੇ ਅਪ੍ਰੈਲ ਛੇ ਤੇ ਸੱਤ ਅਪ੍ਰੈਲ ਦੀ ਰੱਖੀ।
ਹੂੰ
ਤੇ ਰਹਿਣਾ ਸਹਿਣਾ ਸਾਰਾ ਆਪਣਾ ਹੋਊਗਾ ਜੀ, ਵਧੀਆ ਹੋਊਗਾ। ਜਿੰਨਾ ਆਪਾਂ ਵਧੀਆ ਕਰ ਸਕਾਂਗੇ ਉਨਾ ਸਭ ਤੋਂ ਵੱਧ ਵਧੀਆ ਤੋਂ ਵਧੀਆ ਕਰਾਂਗੇ।
ਹੂੰ ਹੂੰ
ਹੋਟਲ ਵਿੱਚ ਰਹਿਣਾ ਹੋਊਗਾ ਜੀ, ਤੇ ਜੋ ਪ੍ਰੈਕਟੀਕਲ ਟ੍ਰੇਨਿੰਗ ਹੋਊਗੀ ਅਸੀਂ ਦੇਵਾਂਗੇ, ਆਪਣੇ ਫਾਰਮ 'ਤੇ ਦੇਵਾਂਗੇ।
ਹੂੰ
ਖਾਣਾ ਪੀਣਾ ਵਧੀਆ ਹੋਊਗਾ।
ਹੂੰ
ਇਹ ਆਪਾਂ ਟ੍ਰੇਨਿੰਗ ਪਿੰਡ ਬਹਾਦਰਗੜ੍ਹ, ਜ਼ਿਲ੍ਹਾ ਫਤਿਹਗੜ੍ਹ ਸਾਹਿਬ ਵਿੱਚ ਰੱਖ ਰਹੇ ਹਾਂ, ਤਾਜ ਫਾਰਮ ਦੇ ਵਿੱਚ, Taj Goat Farm ਦੇ ਵਿੱਚ।
ਜੀ ਹੂੰ ਜੀ ਜੀ
ਛੇ ਤੇ ਸੱਤ ਅਪ੍ਰੈਲ ਦੀ।
ਹੂੰ
ਉਹਦੇ ਵਿੱਚ ਆਪਾਂ ਜਿੰਨੀ ਆਪਣੇ ਟ੍ਰੇਨਿੰਗ ਲੈਣ ਵਾਲੇ ਚਾਹਵਾਨ ਆਉਣਗੇ, ਸਾਰਿਆਂ ਨੂੰ ਆਪਾਂ ਵਧੀਆ ਤਰੀਕੇ ਨਾਲ ਰੱਖਾਂਗੇ, ਵਧੀਆ ਹੋਟਲ ਵਿੱਚ ਰੱਖਾਂਗੇ, ਵਧੀਆ ਖਾਣਾ ਦੇਵਾਂਗੇ ਦੋ ਤਿੰਨ ਦੋ ਤਿੰਨ ਟਾਈਮ ਦਾ।
ਹੂੰ
ਅਤੇ
ਐਨ ਐਲ ਐਮ ਲੋਨ ਬੜਾ ਚਰਚਾ ਦਾ ਵਿਸ਼ਾ ਬਣਿਆ।
ਹਾਂਜੀ
ਹੁਣ ਸੁੱਖ ਦੇ ਸੁਨੇਹੇ ਆਉਣ ਲੱਗੇ ਨੇ ਕਿ ਪੰਜਾਬ ਦੇ ਵਿੱਚ ਵੀ ਐਨ ਐਲ ਐਮ ਲੋਨ ਜਿਹੜੇ ਬਹੁਤ ਸਾਰੇ ਲੋਕਾਂ ਦੇ ਹੋਏ ਨੇ, ਖਾਦੀ ਲੋਨ ਹੋਏ ਨੇ।
ਹਾਂਜੀ। ਹੂੰ ਹੂੰ
ਇਹਦੇ ਬਾਰੇ ਜਾਣਕਾਰੀ ਦੇਣ ਲਈ ਸਪੈਸ਼ਲ ਕੋਈ ਹੈ ਪ੍ਰੋਗਰਾਮ?
ਹਾਂਜੀ ਬਾਈ, ਵਿਸ਼ੇਸ਼ ਇਹ ਚੀਜ਼ ਵਿਸ਼ੇਸ਼ ਰੱਖੀ ਹੈ, ਕਿਉਂ ਐਨ ਐਲ ਐਮ ਦੇ ਨਾਂ ਤੇ ਨਾ ਬਹੁਤ ਰੌਲਾ ਪੈ ਰਿਹਾ, ਬਹੁਤ ਡੰਕਾ ਵਜਾਇਆ ਐਨ ਐਲ ਐਮ ਨੇ।
ਹੂੰ ਹੂੰ
ਟ੍ਰੇਨਿੰਗਾਂ ਦੇ ਵਿੱਚ ਕੀ ਦਾਇਰਾ ਹੈ, ਕਿਵੇਂ ਹੁੰਦਾ, ਕੀ ਨਹੀਂ ਹੁੰਦਾ।
ਹੂੰ
ਹੁਣ ਆਮ ਜਿਹੜੇ ਬੰਦੇ ਦਾ ਹੁੰਦਾ ਉਹ ਕਿਉਂ, ਜਿਹੜੇ ਬੰਦੇ ਦਾ ਹੁੰਦਾ ਤਾਂ ਉਹ ਕਿਵੇਂ ਹੁੰਦਾ, ਜਿਹਦਾ ਨਹੀਂ ਹੁੰਦਾ ਉਹਦਾ ਕਿਉਂ ਨਹੀਂ ਹੁੰਦਾ, ਸਾਰੀਆਂ ਚੀਜ਼ਾਂ ਦੱਸੀਆਂ ਜਾਣਗੀਆਂ।
ਹੂੰ ਹੂੰ
ਉਹਦੇ ਲਈ ਆਪਾਂ ਸਪੈਸ਼ਲ ਬੰਦੇ ਬੁਲਾਏ ਆ। ਹਾਂ, ਇੱਕ ਗੱਲ ਜ਼ਰੂਰ ਆ ਬਾਈ, ਮੈਂ ਵੀਡੀਓ ਪਾ ਕੇ ਵੀ ਪਹਿਲਾਂ ਕਿਹਾ, ਕਿਸੇ ਦੀ ਕੋਈ ਇਹ ਗੱਲ ਨਹੀਂ ਹੈਗਾ ਵੀ ਆਪਾਂ ਕਿਸੇ ਦੀ ਪ੍ਰੋਜੈਕਟ ਰਿਪੋਰਟ ਦਾ ਬਾਰਾਂ ਹਜ਼ਾਰ ਲਵਾਂਗੇ ਜਾਂ ਅੱਠ ਹਜ਼ਾਰ ਲਵਾਂਗੇ, ਸੱਤ ਹਜ਼ਾਰ ਲਵਾਂਗੇ।
ਹੂੰ ਹੂੰ
ਕਿਸੇ ਤੋਂ ਕੋਈ ਪੈਸਾ ਨਹੀਂ ਲੈਣਾ। ਆਪਣਾ ਮਤਲਬ ਇਕੱਲਾ ਉਹਨਾਂ ਨੂੰ ਬੇ ਦੱਸਣਾ, ਰਾਹ ਦੱਸਣਾ ਐਨ ਐਲ ਐਮ ਦਾ, ਕਿਉਂਕਿ ਸੈਂਟਰ ਗਵਰਨਮੈਂਟ ਦੀ ਸਕੀਮ ਹੈ, ਸਾਰੇ ਪੂਰੇ ਭਾਰਤ ਦੇ ਵਿੱਚ, ਸਾਡੇ ਦੇਸ਼ ਦੇ ਵਿੱਚ ਉਹਨਾਂ ਨੇ ਇਹ ਲਾਂਚ ਕੀਤੀ ਹੈ, ਠੀਕ ਹੈ ਨਾ।
ਹੂੰ ਹੂੰ
ਚੰਗੇ ਬੱਕਰੀ ਪਾਲਕਾ ਜਾਂ ਚੰਗੇ ਜਿਹੜੇ ਕਿੱਤਾਕਾਰ ਆ, ਮੇਰੇ ਹਿਸਾਬ ਨਾਲ ਕਈ ਕਿੱਤਿਆਂ ਦੇ ਉੱਪਰ ਐਨ ਐਲ ਐਮ ਜਾਂ ਹੋਰ ਵੀ ਕਈ ਅਦਾਰੇ ਆ, ਹਾਂ, ਆਪਣਾ ਵਿਕਾਸ ਡੈਰੀ ਯੋਜਨਾ ਬੋਰਡ ਦਾ ਹੈ, ਠੀਕ ਹੈ ਨਾ, ਔਰ ਮੰਨ ਕੇ ਚਲੋ ਡੈਰੀ ਵਿਭਾਗ ਵਾਲਿਆਂ ਦਾ ਹੋ ਗਿਆ, ਤੇ ਅਲੱਗ ਜਿਵੇਂ ਆਪਣਾ ਪੋਲਟਰੀ ਦੇ ਨਾਂ ਤੇ ਹੈ, ਸੂਰ ਪਿੱਗ ਫਾਰਮ ਦੇ ਨਾਂ ਤੇ ਹੈ, ਠੀਕ ਹੈ ਨਾ।
ਹੂੰ ਹੂੰ
ਅਲੱਗ-ਅਲੱਗ ਤਰ੍ਹਾਂ ਦੀਆਂ ਸਕੀਮਾਂ ਜਿਵੇਂ ਨਵੇਂ ਨਵੀਆਂ ਆਉਂਦੀਆਂ ਰਹਿੰਦੀਆਂ ਨੇ, ਠੀਕ ਹੈ ਨਾ। ਉਹਨਾਂ ਦਾ ਲਾਹਾ ਲੈਣ ਲਈ, ਲੋਕਾਂ ਨੂੰ ਸੁਚੇਤ ਕਰਨ ਲਈ ਸਰਕਾਰ ਇਹਨੂੰ ਤਕਰੀਬਨ ਲੋਕਾਂ ਦੇ ਵਿੱਚ ਲਾਂਚ ਕਰਦੀ ਹੈ, ਠੀਕ ਹੈ ਨਾ, ਵੀ ਚਲੋ ਮਾੜੇ ਕਿਸਾਨਾਂ ਨੂੰ ਜਾਂ ਕਿੱਤਾਕਾਰਾਂ ਨੂੰ ਕੁਛ ਨਾ ਕੁਛ ਰਾਹਤ ਮੁਹੱਈਆ ਹੋ ਜੇ, ਠੀਕ ਹੈ ਨਾ, ਕਿੱਤਾ ਕਰਨ ਲਈ ਕੁਛ ਨਾ ਕੁਛ ਪੈਸਾ ਮਿਲ ਜੇ।
ਹੂੰ ਹੂੰ
ਸਬਸਿਡੀ ਐਨ ਐਲ ਐਮ ਤੇ ਕਿੰਨੀ ਹੈ, ਕਿਵੇਂ ਮਿਲੂਗੀ, ਤੁਸੀਂ ਸ਼ੈੱਡ ਪਹਿਲਾਂ ਪਾਉਣਾ ਮਗਰੋਂ ਪਾਉਣਾ, ਠੀਕ ਹੈ ਨਾ, ਕਿੰਨੇ ਕੁ ਜਾਨਵਰ ਤੁਸੀਂ ਪਾਉਣੇ ਆ ਸਟਾਰਟਿੰਗ 'ਚ, ਘੱਟ ਤੋਂ ਘੱਟ ਕਿੱਥੋਂ ਸਟਾਰਟ ਆ ਤੇ ਵੱਧ ਤੋਂ ਵੱਧ ਕਿੱਥੇ ਤੱਕ ਹੈ, ਉਹ ਸਾਰਾ ਕੁਝ ਬਾਈ ਜੀ ਆਪਾਂ ਪੂਰੇ ਢੰਗ ਨਾਲ ਸਕੀਮ ਦੇ ਨਾਲ ਦੱਸਾਂਗੇ।
ਹੂੰ ਹੂੰ
ਉਹਦੇ ਲਈ ਸਪੈਸ਼ਲ ਆਪਾਂ ਐਨ ਐਲ ਐਮ ਤੋਂ ਬੰਦਾ ਮੰਗਵਾਇਆ, ਜਿਹੜੇ ਮਾਸਟਰ ਆ ਇਹ ਚੀਜ਼ ਦੇ, ਉਸ ਨੂੰ ਵਿਸ਼ੇਸ਼ ਢੰਗ ਨਾਲ ਸਮਝਾਉਣਗੇ ਸਾਰਾ ਕੁਝ।
ਹੂੰ ਹੂੰ ਫਾਰਮ ਦੇ ਉੱਤੇ ਜਿਹੜੀ ਵੈਕਸੀਨ ਵਗੈਰਾ ਤੁਸੀਂ ਆਪ ਕਰਦੇ ਹੋ ਫਿਰ?
ਹਾਂਜੀ ਹਾਂਜੀ, ਸਾਰੀ ਵੈਕਸੀਨੇਸ਼ਨ ਮੈਂ ਆਪ ਕਰਦਾ।
ਹੂੰ
ਜੋ ਵੀ ਦਵਾਈ ਦੇਣੀ ਜਾਂ ਕੁਛ ਕੋਈ ਬਿਮਾਰੀ ਆ ਗਈ, ਉਹਦੀ ਰਹਿਮ ਰੋਕਣ ਲਈ ਸਾਰੀ ਵੈਕਸੀਨੇਸ਼ਨ ਆਪ ਕਰਨੀ ਪੈਂਦੀ।
ਹੂੰ ਅਹ ਭੁੱਲਰ ਸਾਹਿਬ, ਟ੍ਰੇਨਿੰਗ ਦੇ ਵਿੱਚ ਹਰ ਪਾਰਟ ਹੁੰਦੇ ਆ ਨਾ,
ਹਾਂਜੀ
ਇੱਕ ਤਾਂ ਹੋਈ ਗੱਲ ਸਰਟੀਫਿਕੇਟ ਦੀ,
ਹਾਂਜੀ,
ਕੀ ਤੁਹਾਡਾ ਜਿਹੜਾ ਸਰਟੀਫਿਕੇਟ ਹੈ ਉਹ ਐਨ ਐਲ ਐਮ ਲੋਨ ਅਪਲਾਈ ਕਰਨ ਲਈ ਵੈਲਿਡ ਹੋਊਗਾ? ਪਹਿਲੀ ਗੱਲ।
ਵੈਲਿਡ ਬਾਈ ਜੀ। ਹਾਂਜੀ ਹਾਂਜੀ
ਦੂਸਰੀ ਗੱਲ, ਮੈਡੀਕਲ ਦੇ ਤੌਰ ਤੇ ਡਾਕਟਰ ਸਾਹਿਬਾਨ ਵੀ ਆਉਣਗੇ?
ਹਾਂਜੀ ਹਾਂਜੀ ਬਾਈ ਜੀ, ਉਹ ਵੀ ਆਉਣਗੇ ਵੀਰੇ ਮੈਡੀਕਲ ਟਰੀਟਮੈਂਟ ਦੇ ਲਈ।
ਹੂੰ
ਔਰ ਅਲੱਗ-ਅਲੱਗ ਕੈਟਾਗਰੀ ਤੇ ਅਲੱਗ-ਅਲੱਗ ਸਿਸਟਮ ਬਣਾਇਆ ਹੋਇਆ ਬਾਈ।
ਹੂੰ
ਕੋਈ ਇਹ ਨਹੀਂ ਹੈਗਾ ਵੀ ਇੱਕੋ ਹੀ ਬੰਦੇ ਨੇ ਜਿਵੇਂ ਕਿਸੇ ਨੇ ਪੂਰਾ ਹੀ ਰਲਾ ਕਰਤਾ।
ਹੂੰ
ਮੈਡੀਕਲ ਟਰੀਟਮੈਂਟ ਤੇ ਅਲੱਗ ਬੋਲਣਾ, ਉਹਦਾ ਅਲੱਗ ਲੈਕਚਰ ਹੋਣਾ, ਠੀਕ ਹੈ ਨਾ, ਤੇ ਸੈੱਡ ਤੇ ਅਲੱਗ, ਐਨ ਐਲ ਐਮ ਤੇ ਅਲੱਗ, ਜਿਹੜਾ ਹੋਰ ਮੰਨ ਕੇ ਚੱਲੋ ਜਿੰਨਾ ਵੀ ਮੰਤਰਾਲੇ ਆ ਉਹ ਤੇ ਅਲੱਗ ਬਾਈ।
ਹੂੰ ਹੂੰ ਹੂੰ
ਸਾਰੀ ਚੀਜ਼ ਦਾ ਇੱਕ ਪੂਰੀ ਤਰ੍ਹਾਂ ਸਿਸਟਮ ਨਾਲ ਬਣਾ ਕੇ ਲੈਕਚਰ ਚੱਲਣਗੇ। ਇਹ ਨਹੀਂ ਹੈਗਾ ਵੀ ਕੋਈ ਆਪਣਾ ਥਿਉਰੀ ਆ ਵੀ ਉਹੀ ਇਕੱਠਾ ਕੜਾਹ ਜਿਹਾ ਹੀ ਕਰਨਾ, ਉਹ ਨਹੀਂ, ਕੱਲੀ ਕੱਲੀ ਚੀਜ਼ ਹਾਂ ਸਟੈਪ ਬਾਏ ਸਟੈਪ ਚੱਲਣਾ ਸਾਰਾ ਟਾਈਮ ਦੇ ਸਿਸਟਮ ਨਾਲ।
ਹੂੰ ਹੂੰ। ਜਿਵੇਂ ਭੁੱਲਰ ਸਾਹਿਬ ਨੇ ਤੁਹਾਨੂੰ ਦਿੱਤੀ ਅਗਵਾਈ ਬਾਈ ਜੀ, ਜਿਹੜਾ ਬੰਦਾ ਬਿਜ਼ਨਸਮੈਨ ਹੁੰਦਾ ਨਾ, ਜਿਵੇਂ ਤੁਸੀਂ ਇਹਨਾਂ ਤੱਕ ਅਪਰੋਚ ਕੀਤੀ ਸੀ, ਆਪਦੇ ਟੌਰ ਨਾਲ ਤੁਹਾਡੇ ਤੋਂ ਪੰਜ ਚਾਰ ਲੱਖ ਲੈ ਕੇ ਵੀਹ ਤੀਹ ਚਾਲੀ ਪੰਜਾਹ ਬੱਕਰੇ ਤੁਹਾਨੂੰ ਦੇ ਕੇ ਲੱਖ ਦੋ ਲੱਖ ਇੱਕ ਦਿਨ ਚ ਕਮਾ ਸਕਦੇ ਸੀ।
ਹਾਂਜੀ। ਹਾਂਜੀ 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 ਕਮਾ ਸਕਦੇ ਸੀ, ਬੜੇ ਆਰਾਮ ਨਾਲ ਕਮਾ ਸਕਦੇ।
ਹੂੰ ਕੀ ਤੁਸੀਂ ਟ੍ਰੇਨਿੰਗ ਦੇਣਾ, ਉਹ ਤਾਂ ਦੋ ਦਿਨ ਦੀ ਟ੍ਰੇਨਿੰਗ ਹੈ, ਗੱਲ ਮਸਲਾ ਉਦੋਂ ਬਾਅਦ ਹੈ ਫਾਰਮ ਕਰਾਉਣ ਦਾ, ਫਾਰਮਾਂ ਦੀ ਕਾਮਯਾਬੀ ਕਰਨ ਦਾ।
ਹਾਂਜੀ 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 ਕੰਮ
ਕੀ ਤੁਸੀਂ ਜਿਹੜਾ ਤੁਹਾਨੂੰ ਇਹ ਰਾਹ ਮਿਲਿਆ, ਤੁਸੀਂ ਵੀ ਉਹ ਰਾਹ ਅਪਣਾਓਗੇ?
ਹਾਂਜੀ ਹਾਂਜੀ ਹਾਂਜੀ, ਜ਼ਰੂਰ ਅਪਣਾਉਂਗੇ ਜੀ।
ਹੂੰ
ਉਹ ਆਪਣਾ ਆਪਾਂ ਨੂੰ ਅਪਣਾਉਣਾ ਪੈਣਾ ਜੀ, ਉਹ ਰਾਹ ਆਪਾਂ ਨੂੰ ਅਪਣਾਉਣਾ ਪੈਣਾ, ਕਿਉਂਕਿ ਆਪਾਂ ਜੇ ਕਾਮਯਾਬ ਹੋ ਗਏ, ਆਪਾਂ ਕਿਸੇ ਨੂੰ ਕਾਮਯਾਬੀ ਕਰ ਨਾ ਸਕਦੇ।
ਹੂੰ ਹੂੰ
ਆਪਾਂ ਕਿਸੇ ਨੂੰ ਵੀ ਕਾਮਯਾਬ ਕਰੂੰਗੇ ਤਾਂ ਆਪਾਂ ਹੋਰ ਕਾਮਯਾਬ ਹੋ ਜਾਊਂਗੇ।
ਜੀ ਜੀ ਭੁੱਲਰ ਸਾਹਿਬ, ਕਿਉਂ ਟ੍ਰੇਨਿੰਗ ਦੋ ਦਿਨ ਦੀ ਹੈ, ਕੀ ਇਸ ਟ੍ਰੇਨਿੰਗ ਤੋਂ ਬਾਅਦ ਦਾ ਸਿਸਟਮ ਤੁਹਾਡਾ ਕੀ ਹੋਊਗਾ?
ਹਾਂਜੀ ਬਾਈ ਜੀ, ਆਪਾਂ ਤਾਂ ਪਹਿਲਾਂ ਵੀ ਸੇਵਾ 'ਚ ਹਾਜ਼ਰ ਹਾਂ। ਤੁਸੀਂ ਦੇਖ ਲਓ ਕਿੰਨੇ ਟਾਈਮ ਤੋਂ ਸੁੱਖੀ ਜੀ ਆਪਾਂ ਚੱਲਦੇ ਹਾਂ ਹਨਾ।
ਹੂੰ
ਕੋਈ ਮੈਡੀਸਨ ਟਰੀਟਮੈਂਟ ਬਾਰੇ ਜਿੱਥੋਂ ਤੱਕ ਆਪਾਂ ਨੂੰ ਨੌਲੇਜ ਆ, ਰਾਤ ਨੂੰ ਦਿਨੇ ਚੌਵੀ ਘੰਟੇ ਆਪਾਂ ਮੁਹੱਈਆ ਕਰਾਉਣੇ ਆ ਜਦੋਂ ਸਿਸਟਮ ਬਾਹਰ ਹੋਵੇ, ਕਿਉਂਕਿ ਆਪਾਂ ਵੀ ਬਾਈ ਜੀ ਨਾਲ ਘਰੇਲੂ ਕੰਮਾਂ ਦੇ ਕਾਰਾਂ ਨਾਲ ਰਿਲੇਟਡ ਆ।
ਹੂੰ
ਜਦੋਂ ਨਹੀਂ ਟਾਈਮ ਹੁੰਦਾ ਤਾਂ ਆਪਾਂ ਕਹਿੰਦੇ ਵੀ WhatsApp ਤੇ ਮੈਸੇਜ ਛੱਡ ਦਿਓ, ਵੀਡੀਓ ਲਾ ਦਿਓ, ਮੈਂ ਤੁਹਾਨੂੰ ਮੈਸੇਜ ਕਰ ਦਿੰਦਾ।
ਹੂੰ
ਆਪਾਂ ਤਾਂ ਉਹ ਵੀ ਵੈਸੇ ਲੋਕਾਂ ਦੀ ਸੇਵਾ 'ਚ ਹੀ ਆ ਵੀ ਹਾਂ ਯਾਰ ਉਹ ਕਿਸੇ ਦੀ ਬਿਮਾਰ ਆ ਜਾਨਵਰ, ਕਿਸੇ ਦਾ ਸੂਣ ਵਾਲਾ, ਕਿਸੇ ਦਾ ਕਿਵੇਂ ਆ, ਕਿਸੇ ਦਾ ਕਿਵੇਂ ਆ, ਸਾਰੀ ਨੌਲੇਜ ਆਪਾਂ ਸਮੇਂ ਸਿਰ ਦਿੰਦੇ ਰਹਿੰਦੇ ਆ ਬਾਈ ਜੀ ਹਨਾ।
ਹੂੰ ਜੀ ਜੀ
ਤੇ ਉਦੋਂ ਬਾਅਦ ਵੀ ਆਪਾਂ ਬਾਈ ਲੋਕਾਂ ਨਾਲ ਜੁੜ ਕੇ ਚੱਲਣਾ, ਆਪਾਂ ਗਰੁੱਪ ਤਿਆਰ ਕਰਕੇ ਜਿਵੇਂ ਵੀ ਕੋਈ ਹੋਊ ਗੱਲਬਾਤ ਸਾਰਾ ਕੁਝ ਸਹੀ ਉਹਨਾਂ ਨੂੰ ਗਤੀਵਿਧੀਆਂ ਨੇ ਜਿਹੜੀਆਂ ਫਾਰਮਿੰਗ ਲਾਈਨ ਦੀਆਂ ਉਹ ਸਮਝਾਵਾਂਗੇ ਬਾਈ।
ਜੀ ਜੀ ਜੀ। ਤੁਸੀਂ ਸੁਣਿਆ ਗੁਰਿੰਦਰ ਸਿੰਘ ਬਹਾਦਰਗੜ੍ਹ ਨੂੰ ਤੇ ਬਾਈ ਪ੍ਰਿਤਪਾਲ ਸਿੰਘ ਭੁੱਲਰ ਨੂੰ, ਜਿਹੜੇ ਲੰਮੇ ਅਰਸੇ ਤੋਂ Bakri Farm ਦਾ ਕਿੱਤਾ ਕਰ ਰਹੇ ਨੇ। ਬਹੁਤ ਲੋਕ ਇਹ ਸੱਚਾਈ ਹੈ ਕਿ ਅਸੀਂ ਜ਼ਿੰਦਗੀ 'ਚ ਜੇ ਕਾਮਯਾਬ ਹੋਣਾ, ਬਿਜ਼ਨਸ ਕੋਈ ਵੀ ਹੋਵੇ, ਅਸੀਂ ਮਾਰ ਇੱਥੇ ਖਾਂਦੇ ਹਾਂ ਕਿ ਅਸੀਂ ਸਿੱਖਦੇ ਨਹੀਂ, ਅਸੀਂ ਸ਼ਾਰਟਕਟ ਤਰੀਕੇ ਅਪਣਾਉਂਦੇ ਹਾਂ। ਸਕਰੀਨ ਦੇ ਉੱਤੇ ਇਹਨਾਂ ਦੀ ਟੀਮ ਦਾ ਨੰਬਰ ਚੱਲ ਰਿਹਾ ਹੈ। ਜੇ ਤੁਹਾਨੂੰ ਲੱਗਦਾ ਹੈ ਕਿ ਅਸੀਂ ਸਿੱਖ ਕੇ ਕੰਮ ਕਰਨਾ ਹੈ, ਜੇ ਤੁਹਾਨੂੰ ਲੱਗਦਾ ਹੈ ਕਿ ਅਸੀਂ ਸਹੀ ਜਾਣਕਾਰੀ ਲੈ ਕੇ ਕੰਮ ਕਰਨਾ ਹੈ, ਤਾਂ ਤੁਸੀਂ ਇਹਨਾਂ ਦੇ ਦਿੱਤੇ ਨੰਬਰਾਂ ਦੇ ਉੱਤੇ ਜਾਣਕਾਰੀ ਲੈ ਕੇ ਅੱਗੇ ਵਧ ਸਕਦੇ ਹੋ। ਸੋ ਜੁੜੇ ਰਹੋ sirlekh ਦੇ ਨਾਲ।